ਹੁਕਮ ਹੋਵੇ, ਅਸੀਂ ਬਟਨ ਵੀ ਨਹੀਂ ਨੱਪ ਸਕਦੇ। ਤੇ ਕੇਂਦਰ ਹੀ ਤੇ ਸਾਨੂੰ ਮਾਰਨ ਡਈ ਆ, ਤੇ ਕੇਂਦਰ ਹੀ ਮਾਰਨ ਡਈ ਆ।
ਤੇ ਭਾਜੀ, ਮੈਨੂੰ ਇਹ ਦੱਸੋ ਵੀ ਆਪਣੇ ਕਿੰਨੇ ਕੁ ਪਿੰਡਾਂ ਵਿੱਚ ਜ਼ਿਆਦਾ ਨੁਕਸਾਨ ਹੈ ਇੱਥੋਂ ਰਮਦਾਸ ਤੋਂ ਲੈ ਕੇ, ਜਿਵੇਂ ਅਜਨਾਲਾ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ।
ਤੁਹਾਨੂੰ ਦੱਸਦਾ, ਇਹ ਸਹੀ ਮਾਇਨੇ 'ਚ ਪਠਾਨਕੋਟ ਤੋਂ ਲੱਗ ਕੇ, ਪਠਾਨਕੋਟ ਤੋਂ ਦੀਨਾਨਗਰ, ਦੀਨਾਨਗਰ ਤੋਂ ਮੁੜ ਕੇ ਆ ਗਿਆ ਅੱਗੇ ਡੇਰਾ ਬਾਬਾ ਨਾਨਕ, ਜਿੱਥੇ ਕੋਰੀਡੋਰ ਬਣਿਆ।
ਹਾਂਜੀ। ਹਾਂ। ਹਾਂ।
ਕੋਰੀਡੋਰ ਤੋਂ ਅੱਗੇ ਰਮਦਾਸ।
ਅੱਛਾ।
ਰਮਦਾਸ ਤੋਂ ਅੱਗੇ ਜਿਹੜੇ ਆਪਾਂ ਇਲਾਕੇ 'ਚ ਬੈਠੇ, ਇੱਥੇ ਨਾ ਦੋਹਰੀ ਮਾਰ ਵਾ ਜਿੱਥੇ ਆਪਾਂ, ਇੱਥੇ ਇੱਕ ਰਾਵੀ ਦਰਿਆ, ਰਾਵੀ ਦਰਿਆ ਦਾ ਤੇ ਲੋਕਾਂ ਨੇ ਰੌਲਾ ਪਾਉਂਦੇ ਆ।
ਹਾਂ। ਅੱਛਾ।
ਇੱਕ ਨਾ ਸੱਕੀ ਨਦੀ ਆ ਵਿੱਚ ਵਿੱਚ।
ਅੱਛਾ।
ਜਿਹੜਾ ਤੁਹਾਨੂੰ ਰਸਤੇ 'ਚ ਪਾਣੀ ਮਿਲਿਆ ਨਾ, ਉਹ ਸੱਕੀ ਨਦੀ ਦਾ ਪਾਣੀ ਆ।
ਅੱਛਾ, ਅੱਛਾ, ਅੱਛਾ।
ਆਂਟੀ ਜੀ ਨੂੰ ਪਤਾ ਸੱਕੀ ਨਦੀ, ਇਹ ਇਲਾਕੇ ਦੇ ਆ।
ਜੀ।
ਜਿਹੜੀ ਸੱਕੀ ਨਦੀ ਦਾ ਨਾ ਪਾਣੀ, ਉਹ ਦਰਿਆ ਨਾਲੋਂ ਵੀ ਜ਼ਿਆਦਾ ਮਾੜਾ।
ਅੱਛਾ।
ਇਹ ਸੱਕੀ ਨਦੀ ਚੜ੍ਹੀ ਸਾਡੀ।
ਓਹੋ।
ਸੱਕੀ ਨਦੀ ਨੇ ਗਾਂਹ ਫਿਰ ਇੱਥੋਂ ਅਜਨਾਲੇ ਤੋਂ ਗਾਂਹ ਭਿੰਡੀਆਂ ਸੈਦਾਂ, ਤੇ ਭਿੰਡੀਆਂ ਸੈਦਾਂ ਤੋਂ ਗਾਂਹ ਜਿੱਥੇ ਰਾਣੀਆਂ ਵਾਲਾ ਬਾਰਡਰ ਦਾ ਬੰਨ੍ਹ ਵਾ ਪਾਕਿਸਤਾਨ ਦਾ,
ਹਾਂ।
ਕੱਕੜਾਂ ਤੱਕ ਗਿਆ।
ਉੱਥੋਂ ਤੱਕ ਪਾਣੀ ਦੀ ਮਾਰ ਕੀਤੀ। ਕਮ ਸੇ ਕਮ ਜੇ ਆਪਾਂ ਸੜਕੇ ਪੰਧ ਹੀ ਚੱਲੀਏ ਨਾ, ਤੇ 200 ਕਿਲੋਮੀਟਰ ਦਾ ਘੇਰਾ ਲਗਾਤਾਰ ਇਹਨੇ ਘੇਰਿਆ। ਜਿਹਦੇ ਵਿੱਚ ਮੇਰੇ ਖਿਆਲ ਦੇ ਨਾਲ ਬਹੁਤ ਥੋੜ੍ਹੇ ਪਿੰਡ ਗਿਣੀਏ ਤੇ ਕੋਈ 150 ਤੋਂ 200 ਪਿੰਡ ਜਿਹੜੇ ਇਹਨੂੰ ਇਹਦੇ ਨਾਲੋਂ ਵੱਧ ਕੀਤੇ ਹੋਣਗੇ।
ਜ਼ਿਆਦਾ ਹੀ ਹੋਣਾ,
ਸਾਡੇ ਅੰਮ੍ਰਿਤਸਰ ਜ਼ਿਲ੍ਹੇ ਦੇ 150, 175 ਪਿੰਡ ਇਹਨੇ ਪ੍ਰਭਾਵਿਤ ਕੀਤਾ। ਤੇ ਜੇ ਗੁਰਦਾਸਪੁਰ ਦਾ ਜੋੜ ਲਈਏ ਤੇ ਉਹਨੇ ਡਬਲ ਹੋ ਜਾਣਾ।
ਗੁਰਦਾਸਪੁਰ ਦੇ ਜ਼ਿਆਦਾ ਪਿੰਡ ਨੇ।
ਹਾਂ, ਗੁਰਦਾਸਪੁਰ ਦੇ ਵੀ ਬਹੁਤ, ਮਤਲਬ ਇਹਨੇ ਬਹੁਤ ਸਾਰਾ ਬਾਰਡਰ ਬੈਲਟ ਸਾਰੀ ਮਾਰ ਗੁਰਦਾਸਪੁਰ ਸ਼ੁਰੂ ਹੋ ਗਿਆ ਜੀ, ਡੇਰੇ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਤੋਂ ਅੱਗੇ ਫਿਰ ਗੁਰਦਾਸਪੁਰ ਆ ਜਾਂਦਾ ਨਾ। ਪਠਾਨਕੋਟ ਗੁਰਦਾਸਪੁਰ ਚ ਆ, ਦੀਨਾਨਗਰ ਗੁਰਦਾਸਪੁਰ ਚ ਆ।
ਗੁਰਦਾਸਪੁਰ ਚ। ਪਠਾਨਕੋਟ ਦੇ ਆਪਣੇ ਪਿੰਡ ਜਿਹੜੇ ਆ, ਉਹ ਮਾਧੋਪੁਰ ਤੋਂ ਹੈੱਡ ਤੋਂ ਲਾ ਕੇ ਇੱਥੇ ਤੱਕ, ਜਦੋਂ ਤੱਕ ਸਾਰਾ ਇਹਨਾਂ ਨੇ ਖਤਮ ਕਰਤਾ ਇੱਕ ਵਾਰੀ। ਤੁਸੀਂ ਦਿਨੇ ਆਉਂਦੇ, ਤੁਸੀਂ ਵੇਖਦੇ ਵੀ ਜਿਹੜੇ ਅੱਜ ਤੱਕ ਬੰਨ੍ਹ ਬੱਝਣ ਡਏ ਆ, ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਸ਼ੁਰੂ ਕੀਤਾ, ਉੱਥੇ ਟਰੈਕਟਰਾਂ ਦੀਆਂ ਲਾਈਨਾਂ ਲੋਕਾਂ ਨੇ ਲਾਈਆਂ।
ਹਾਂ। ਹਾਂ।
ਪ੍ਰਸ਼ਾਸਨ ਵੱਲੋਂ ਕੁਛ ਵੀ ਨਹੀਂ ਹਜੇ ਤੱਕ ਉੱਥੇ, ਕੁਛ ਵੀ ਨਹੀਂ ਉੱਥੇ, ਹਾਅ ਦਾ ਨਾਅਰਾ ਵੀ ਨਹੀਂ ਮਾਰਿਆ।
ਸਰਕਾਰ ਨੇ ਨਹੀਂ ਕੁਛ ਵੀ ਕਰਨਾ, ਇਹ ਸਭ ਲੋਕਾਂ ਨੇ ਕੀਤਾ, ਮਦਦ ਬਹੁਤ ਕੀਤੀ। ਤੇ ਅਸੀਂ ਜਾਣਾ ਰਮਦਾਸ ਵੱਲ, ਸ਼ਾਇਦ ਕੱਲ੍ਹ ਜਾਈਏ ਅਸੀਂ ਰਮਦਾਸ।
ਕੱਲ੍ਹ ਕੱਢ ਕੇ ਆਵਾਂ, ਕੋਸ਼ਿਸ਼ ਕਰਾਂਗੇ ਅਸੀਂ ਗੇੜਾ ਕੱਢ ਕੇ ਨਾ।
ਥੋੜ੍ਹਾ ਦਿਨੇ ਆਇਓ।
ਥੋੜ੍ਹਾ ਜਿਹਾ ਹਨੇਰਾ।
ਪਿੰਡਾਂ ਦਾ ਹਾਲਾਤ ਵੀ ਜੋ ਵੇਖਣ ਵਾਲੇ ਆ, ਬਹੁਤ ਮੰਦੇ ਹਾਲਾਤ।
ਉੱਧਰ ਤਾਂ ਅਸੀਂ ਸਾਰੇ ਵੇਖ ਕੇ ਆਏ ਆ।
ਪਾਣੀ ਉਹ ਕਿੰਨਾ ਕੁ ਉਤਰਿਆ ਅੱਗੇ ਨਾਲੋਂ?
ਉੱਚਾ ਲਿਆਉਣਾ ਤੁਸੀਂ, ਗੱਡੀ ਉੱਚੀ ਲਿਆਉਣੀ ਸਵੇਰੇ।
ਹਾਂ, ਨਹੀਂ, ਵੱਡੀ ਲਿਆਵਾਂਗੇ।
ਹਾਂ, ਤੇ ਉਹ ਇਹ ਆ ਵੀ ਹੁਣ ਅਗਲੇ ਪਾਸੇ ਜਦੋਂ ਤੁਸੀਂ ਇੱਥੋਂ ਲੰਘਦੇ 1 ਕਿਲੋਮੀਟਰ, ਉਹ ਚੋਂ ਗੱਡੀ ਨਹੀਂ ਲੰਘਣੀ, ਇੰਨਾ ਪਾਣੀ ਹੈ।
ਠੀਕ ਹੈ ਜੀ।
ਤੇ ਫਿਰ ਗਾਂਹ ਰਮਦਾਸ ਦੇ ਲਾਗੇ ਲਾਗੇ ਉੱਥੇ ਹਜੇ ਪਾਣੀ ਕਾਫੀ।
ਹਾਂ।
ਜਿਹੜਾ ਇੱਧਰ ਨੂੰ ਪਛਾਣ ਨੂੰ ਤੁਸੀਂ ਅਜਨਾਲੇ ਤੋਂ ਠਾਹ ਨੂੰ ਉਤਰਦੇ, ਉੱਥੇ ਵੀ ਹਜੇ ਬਹੁਤ ਪਾਣੀ ਹੈ।
ਨਹੀਂ, ਅਸੀਂ ਉੱਥੇ ਮੁੜੇ ਆ, ਉੱਥੇ ਸਾਡੇ ਤੇ ਗੱਡੀ ਵਿੱਚ ਕਾਫੀ
ਉਧਰੋਂ ਗੱਡੀ ਵਿੱਚ ਜਾ ਕੇ ਗੱਡੀ ਜਦ ਡੁੱਬਣ ਲੱਗੀ, ਫਿਰ ਉੱਥੋਂ ਮੋੜੀ ਗੱਡੀ ਵਾਪਸ।
ਉੱਥੇ ਗੱਡੀ ਨਹੀਂ ਹਜੇ ਚੱਲਦੀ ਨਾ। ਇਹ ਸਾਰਾ ਜਿੰਨਾ ਭਿੰਡੀਆਂ ਸੈਦਾਂ ਤੱਕ ਸਾਰਾ
ਆ ਸਿਰਫ ਮੇਨ ਸੜਕ ਹੀ ਚੱਲਦੀ ਆ। ਨਹੀਂ, ਕੱਲ੍ਹ ਅਸੀਂ ਰਮਦਾਸ ਵੀ ਮੇਨ ਸੜਕ ਤੇ ਹੀ ਜਾਣਾ।
ਆ ਨਹੀਂ, ਉਹ ਆਪਣੇ ਵਾਲੀ ਸੜਕ ਚੱਲਦੀ ਮੇਨ ਰਮਦਾਸ, ਉਹ ਸਿੱਧੀ ਆ ਜਾਓ।
ਉੱਥੇ ਗਾਂਹ ਪਛੀਆ, ਘੋਨੇ ਵਾਲੇ, ਹਾਂਜੀ। ਫਿਰ ਜੱਟਾ, ਨਿੱਕੋ
ਆ, ਨਹੀਂ, ਸਾਰੇ ਉਹ ਜਿੰਨਾ ਨਿੱਕੋ ਕੇ, ਨਿੱਸੋ ਕੇ, ਇਸ ਤਰ੍ਹਾਂ ਦੇ ਉਹ ਪਿੰਡ ਵਾ ਜਿੰਨੇ ਹੀ, ਲਾਗੇ ਲਾਗੇ, ਹਾਂ, ਉਹ ਸਾਰੇ ਪਿੰਡ ਡੁੱਬੇ ਆ ਉੱਧਰ, ਇੱਧਰ।
ਹਾਂ, ਮਾਛੀਆ। ਉਹਨਾਂ ਸਰਪੰਚਾਂ ਦੇ ਨੰਬਰ ਵੀ ਮੇਰੇ ਕੋਲ ਹੈਗੇ ਆ। ਠੀਕ। ਉਹਨਾਂ ਨਾਲ ਮੇਰਾ ਰਾਬਤਾ ਹੋਇਆ।
ਠੀਕ।
ਨਹੀਂ, ਬਹੁਤ ਵਧੀਆ ਜੀ।